ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਇੱਕ ਮਾਲ ਵਿੱਚ ਲੋਡਿਡ ਗੋਸਟ ਗਨ ਲੈ ਕੇ ਜਾਣ ਦੇ ਦੋਸ਼ ਵਿੱਚ ਇੱਕ ਤੇਈ ਸਾਲਾ ਭਾਰਤੀ ਕੈਨੇਡੀਅਨ ਨੂੰ ਦੋ ਸਾਲ ਤੋਂ ਵੱਧ ਦੀ ਸਜ਼ਾ ਸੁਣਾਈ ਗਈ ਹੈ। ਓਨਟਾਰੀਓ ਸਥਿਤ ਸੀਟੀਵੀ ਨਿਊਜ਼ ਨੇ ਮੰਗਲਵਾਰ ਨੂੰ ਦੱਸਿਆ ਕਿ ਅਰੁਣਜੀਤ ਸਿੰਘ ਵਿਰਕ, ਜਿਸ ਨੂੰ ਦੋ ਹਜ਼ਾਰ ਇੱਕੀ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਦਸ ਸਾਲਾਂ ਲਈ ਕੋਈ ਵੀ ਹਥਿਆਰਬੰਦ, ਵਰਜਿਤ ਹਥਿਆਰ ਜਾਂ ਗੋਲਾ ਬਰੂਦ ਰੱਖਣ ਦੀ ਪਾਬੰਦੀ ਲਗਾਈ ਗਈ ਸੀ, ਬ੍ਰਿਟਿਸ਼ ਕੋਲੰਬੀਆ ਪ੍ਰੋਵਿੰਸ਼ੀਅਲ ਕੋਰਟ ਵਿੱਚ ਹਾਲ ਹੀ ਦੇ ਵਿੱਚ ਪੇਸ਼ ਕੀਤੀ ਗਈ ਸਜ਼ਾ ਤੋਂ ਪਹਿਲਾਂ ਦੀ ਰਿਪੋਰਟ ਵਿੱਚ ਵਿਰਕ ਨੇ ਮੰਨਿਆ ਸੀ ਕਿ ਇੱਕ ਵਿਅਸਤ ਮਾਲ ਵਿੱਚ ਇੱਕ ਲੋਡਿਡ ਬੰਦੂਕ ਲਿਆਉਣਾ ਕਿੰਨਾ ਖਤਰਨਾਕ ਹੋ ਸਕਦਾ ਹੈ। ਅਦਾਲਤ ਨੂੰ ਦੱਸਿਆ ਗਿਆ ਸੀ ਕਿ ਇੱਕ ਪੁਲਿਸ ਅਧਿਕਾਰੀ ਅਠਾਈ ਮਾਰਚ ਦੋ ਹਜ਼ਾਰ ਇੱਕੀ ਨੂੰ ਬਰਨਬੀ ਵਿੱਚ ਮੋਟਰ ਟਾਊਨ ਸ਼ਾਪਿੰਗ ਸੈਂਟਰ ਵਿੱਚ ਗਸ਼ਤ ਕਰ ਰਿਹਾ ਸੀ, ਜਦੋਂ ਉਸਨੇ ਵਿਰਕ ਨੂੰ ਇੱਕ ਸ਼ੱਕੀ ਡਰੱਗ ਦਾ ਸੌਦਾ ਕਰਦੇ ਦੇਖਿਆ। ਵਿਰਕ ਨੇ ਜਦੋਂ ਅਧਿਕਾਰੀ ਨੂੰ ਦੇਖਿਆ ਤਾਂ ਉਹ ਮਾਲ ਵਿੱਚੋਂ ਬਾਹਰ ਨਿਕਲ ਗਿਆ ਤੇ ਇੱਕ ਟੈਕਸੀ ਵਿੱਚ ਬੈਠ ਗਿਆ, ਪਰ ਪੁਲਿਸ ਨੇ ਤੁਰੰਤ ਕੈਬ ਰੋਕ ਕੇ ਉਸ ਨੂੰ ਗ੍ਰਿਫਤਾਰ ਕਰ ਲਿਆ। ਜੱਜ ਰੈਡੀਨੋਲਡ ਪੀ ਹੈਰਿਸ ਨੇ ਕਿਹਾ ਕਿ ਜਦੋਂ ਪੁਲਿਸ ਨੇ ਉਸਦੇ ਬੈਗ ਦੀ ਤਲਾਸ਼ੀ ਕੀਤੀ ਤਾਂ ਉਹਨਾਂ ਨੂੰ ਲੋਡਿਡ ਪੋਲੀਮਰ ਅੱਸੀ ਮਾਡਲ ਅਰਧ ਆਟੋਮੈਟਿਕ ਹੈਂਡਗਨ ਮਿਲੀ। ਉਹਨਾਂ ਕਿਹਾ ਸੀ ਕਿ ਪੁਲਿਸ ਇਹ ਪਤਾ ਨਹੀਂ ਲਗਾ ਸਕੀ ਸੀ ਕਿ ਬੰਦੂਕ ਕਿੱਥੋਂ ਆਈ, ਕਿਉਂਕਿ ਇਹ ਘੋਸਟ ਗਨ ਸੀ। ਘੋਸਟ ਗਨ ਦੇਸੀ ਬੰਦੂਕ ਹੁੰਦੀ ਏ, ਇਸ ਵਿੱਚ ਕੋਈ ਸੀਰੀਅਲ ਨੰਬਰ ਨਹੀਂ ਹੁੰਦਾ।
Subscribe to One India channel and never miss an update.